ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਪੁਲਿਸ ਦਾ ਜੋ ਕਿ ਸਕੋਰ ਕਾਰਡ ਆ ਚੁੱਕਾ ਹੈ, ਨਾਰਮਲਾਈਜੇਸ਼ਨ ਕਰਕੇ ਸਕੋਰ ਕਾਰਡ ਪੂਰੀ ਤਰ੍ਹਾਂ ਆ ਚੁੱਕਾ ਹੈ। ਸੋ ਦੋਸਤੋ, ਜਿਨ੍ਹਾਂ ਨੂੰ ਪੂਰਾ ਹੀ ਇੰਤਜ਼ਾਰ ਕਿ ਸਾਡਾ ਸਕੋਰ ਕਾਰਡ ਨੰਬਰ ਕਿੰਨੇ ਬਣੇ ਹਨ, ਉਹ ਤੁਹਾਨੂੰ ਦੱਸਾਂਗੇ ਕਿਵੇਂ ਚੈੱਕ ਕਰਨਾ ਹੈ ਸਕੋਰ ਕਾਰਡ ਆਪਣੇ ਫੋਨ ਜਾਂ ਲੈਪਟਾਪ ਤੇ ਸਟੈਪ ਬਾय ਸਟੈਪ। ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਆਪਣੇ ਹੀ ਚੈਨਲ Postive Harry Punjab ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨਾਲ ਪਿਆਰਾ ਜਿਹਾ ਕਮੈਂਟ ਕਰ ਦੇਣਾ। ਜੇਕਰ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਦੱਸਣਾ, ਤੁਹਾਡਾ ਤੁਹਾਨੂੰ ਸੋਲੂਸ਼ਨ ਜ਼ਰੂਰ ਮਿਲੇਗਾ ਜੀ। ਸਕੋਰ ਕਾਰਡ ਕੱਢਣ ਤੋਂ ਪਹਿਲਾਂ ਤੁਸੀਂ ਇੱਥੇ ਲਿਖ ਦੇਣਾ ਹੈ ਪੰਜਾਬ ਪੁਲਿਸ 2025। ਇਹ ਸਰਚ ਕਰਨ ਤੋਂ ਬਾਅਦ ਪਹਿਲੀ ਜੋ ਸਾਈਟ ਆਏਗੀ ਉਸ ਨੂੰ ਕਲਿੱਕ ਕਰ ਦੇਣਾ ਹੈ। ਉਸ ਨੂੰ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਦੇ ਰਹੀ ਹੋਵੇਗੀ ਲੌਗਇਨ ਦੀ, ਲੌਗਇਨ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਇੱਥੇ ਆਪਣਾ ਰਜਿਸਟ੍ਰੇਸ਼ਨ ਨੰਬਰ ਤੇ ਪਾਸਵਰਡ ਟਾਈਪ ਕਰ ਦੇਣਾ ਹੈ। ਪਾਸਵਰਡ ਉਹੀ ਲਿਖੇਗਾ ਜੋ ਟਾਈਪ ਕਰਨਾ ਹੈ, ਜੋ ਪਾਸਵਰਡ ਐਡਮਿਟ ਕਾਰਡ ਕੱਢਣ ਵੇਲੇ ਪਾਸਵਰਡ ਚੇਂਜ ਹੋਇਆ ਸੀ ਉਹੀ ਪਾਸਵਰਡ ਇੱਥੇ ਰਹੇਗਾ। ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਤਾਂ ਇਸ ਆਪਣਾ ਫੋਰਗੇਟ ਆਈਡੀ ਪਾਸਵਰਡ ਕਰ ਸਕਦਾ ਹੈ। ਤਾਂ ਉਸ ਤੋਂ ਬਾਅਦ ਆਪਾਂ ਇੱਥੇ ਕੈਪਚਾ ਭਰ ਕੇ ਬਾਅਦ ਲੌਗਇਨ ਤੇ ਚਲੇ ਜਾਣਾ ਹੈ। ਲੌਗਇਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਨਿਊ ਟੈਬ ਓਪਨ ਹੋਏਗੀ। ਇਸ ਤੋਂ ਬਾਅਦ ਇਸ ਨੂੰ ਤੁਸੀਂ ਕਰ ਦੇਣਾ ਹੈ ਕਲੋਜ਼। ਉਸ ਤੋਂ ਬਾਅਦ ਤਿੰਨ ਆਪਸ਼ਨ ਆ ਰਹੀ ਹਨ, ਐਪਲੀਕੇਸ਼ਨ ਡਿਟੇਲਸ, ਕਾਂਸਟੇਬਲ ਅਤੇ ਹੈਲਪ ਡੈਸਕ। ਤੁਸੀਂ ਕਾਂਸਟੇਬਲ ਦੀ ਆਪਸ਼ਨ ਤੇ ਚਲੇ ਜਾਣਾ ਹੈ। ਉਸ ਤੋਂ ਬਾਅਦ ਤੁਹਾਨੂੰ ਐਕਸ਼ਨ ਦੇ ਇੱਕ ਆਈਸ ਆਪਸ਼ਨ ਦੇ ਰਹੀ ਹੋਵੇਗੀ, ਇਸ ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਨਿਊ ਟੈਬ ਓਪਨ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਕਲੋਜ਼ ਕਰ ਦੇਣਾ ਹੈ। ਉਸ ਤੋਂ ਬਾਅਦ ਚਾਰ ਆਪਸ਼ਨ ਆ ਰਹੀਆਂ ਹੋਣਗੀਆਂ, ਚਾਰ ਤੇ ਚੌਥੀ ਆਪਸ਼ਨ ਤੇ ਤੁਹਾਨੂੰ ਦੇਖਿਆ ਰਿਹਾ ਹੋਵੇਗਾ ਸਕੋਰ ਕਾਰਡ, ਸਕੋਰ ਕਾਰਡ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੀ ਜੋ ਵੀ ਰਿਸਪੌਂਸ ਦੇ ਕੇ ਆਏ ਸੀ ਪੇਪਰ 'ਚ, ਉਹ ਤੁਹਾਨੂੰ ਸਾਰਾ ਡਿਟੇਲ ਦੱਸ ਜਾਏਗੀ ਤੇ ਤੁਹਾਡਾ ਰੋਲ ਨੰਬਰ, ਨਾਮ, ਫਾਦਰ ਨੇਮ, ਮਦਰ ਨੇਮ। ਇੱਥੇ 100 ਵਿੱਚ ਤੁਹਾਡੇ ਨੰਬਰ ਉਹੀ ਸ਼ੋ ਹੋ ਰਹੇ ਹਨ ਜੋ ਤੁਹਾਨੂੰ ਪੇਪਰ ਕਰਕੇ ਆਏ ਸਨ। ਤੇ ਨਾਰਮਲਾਈਜੇਸ਼ਨ ਨੰਬਰ ਉਹ ਹਨ ਜੋ ਤੁਹਾਨੂੰ ਨੰਬਰ ਜਿੰਨੇ ਪਹਿਲਾਂ ਨੰਬਰ ਆਏ ਸਨ ਤੁਹਾਨੂੰ ਕਿੰਨੇ ਪੇਪਰ ਜੇ ਸੌਖਾ ਸੀ ਤਾਂ ਘੱਟ ਕੇ ਆਣਗੇ, ਜੇ ਪੇਪਰ ਮਤਲਬ ਬਹੁਤ ਹੀ ਜ਼ਿਆਦਾ ਔਖਾ ਸੀ ਤਾਂ ਪੇਪਰ ਜੋ ਨੰਬਰ ਹੋਣਗੇ ਉਹ ਵੱਧ ਕੇ ਆਣਗੇ। ਉਸੇ ਤਰ੍ਹਾਂ ਹੀ Punjab ਪੇਪਰ ਪੰਜਾਬੀ ਬੀ, ਉਸ ਵਿੱਚ ਹੀ ਤੁਹਾਨੂੰ 50 ਵਿੱਚ ਕਿੰਨੇ ਨੰਬਰ ਆਏ ਹਨ, ਜੇ ਨਾਰਮਲਾਈਜੇਸ਼ਨ ਕਰਕੇ ਤੁਹਾਨੂੰ ਨੰਬਰ ਵੱਧ ਜਾਣਗੇ। ਤਾਂ ਇੱਥੇ ਤੁਸੀਂ ਆਪਣਾ ਸਕੋਰ ਕਾਰਡ ਦੇਖ ਸਕਦੇ ਹੋ ਨਾਰਮਲਾਈਜੇਸ਼ਨ ਕਰਕੇ ਕਿੰਨੇ ਨੰਬਰ ਬਣੇ ਹਨ। ਤਾਂ ਤੁਸੀਂ ਆਪਣੇ ਨੰਬਰ ਜ਼ਰੂਰ ਦੱਸਣਾ ਕਮੈਂਟ 'ਚ ਤੁਹਾਨੂੰ ਕਿੰਨੇ ਨੰਬਰ ਆਏ ਹਨ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤਾਂ ਧੰਨਵਾਦ ਜੀ।